ਸਿੰਘ ਖਨੌੜਾ ਜੀ, ਤੁਹਾਡੇ ਹੱਥ ਦੇ ਵਿੱਚ ਇਹ ਧਾਗੇ ਨੇ, ਕਿੱਥੋਂ ਕ- ਲੈ ਕੇ ਆਏ ਤੁਸੀਂ? ਕਾਹਦੇ ਧਾਗੇ ਨੇ ਜੀ?
ਇਹ ਜੀ ਜਿਹੜੇ ਕਿਸਾਨ ਰੇਹ ਪਾਉਂਦੇ ਨੇ ਖੇਤਾਂ 'ਚ, ਇਹ ਉਹਨਾਂ ਦੇ ਉਹ ਧਾਗੇ ਨੇ। ਉਹ ਧਾਗੇ ਉੱਥੇ ਸਿੱਟ ਜਾਂਦੇ ਨੇ, ਥੈਲੇ ਚੱਕ ਕੇ ਲੈ ਜਾਂਦੇ ਨੇ। ਇਹ ਫਿਰ ਜਾਨਵਰਾਂ ਦੇ ਪੈਰਾਂ 'ਚ ਫਸਦੇ ਨੇ। ਇਹ ਫਿਰ ਮੈਂ ਹੁਣ ਕੋਈ ਦੋ ਸਾਲ ਤੋਂ ਇਹਨਾਂ ਨੂੰ ਇਕੱਠੇ ਕਰਨ ਲੱਗ ਗਿਆ, ਲੈ ਜਾਂਦਾ, ਫਿਰ ਧੋਣਾ, ਧੋ ਕੇ ਆਪਦਾ ਗੋਲਾ ਬਣਾ ਕੇ ਰੱਖ ਲੈਣਾ ਫਿਰ ਇਹ।
ਸਾਧ ਸਾਹਿਬ, ਇਦਾਂ ਦੇ ਕਿੰਨੇ ਗੋਲੇ ਤੁਹਾਡੇ ਕੋਲ ਹੋ ਗਏ ਜੀ?
ਇਹ ਮੇਰੇ ਕੋਲ ਕੋਈ ਸੌ ਤੋਂ ਚਾਰ ਪੰਜ ਉੱਪਰ ਹੋ।
ਸੌ ਗੋਲਾ ਬਹੁਤ ਵੱਡੀ ਗੱਲ ਆ ਜੀ। ਇਹ ਬਹੁਤ ਮਿਹਨਤ ਵਾਲਾ ਕੰਮ ਕਰਦੇ ਹੋ ਤੁਸੀਂ, ਸੇਵਾ ਕਰਦੇ ਹੋ ਜੀ ਪੰਛੀਆਂ ਦੀ।
ਸਾਧ ਸਾਹਿਬ, ਤੁਹਾਨੂੰ ਜਿਹੜੇ ਸੜਕਾਂ ਨੇ, ਸੂਏ ਨੇ, ਨਹਿਰਾਂ ਨੇ, ਉਹਦੇ ਤੁਸੀਂ ਬਹੁਤ ਸਾਰੇ ਦਰਖਤ ਲਾਏ ਨੇ। ਤਕਰੀਬਨ ਕਿੰਨੇ ਕੁ ਦਰਖਤ ਨੇ ਜਿਹੜੇ ਅੱਜ ਤੱਕ ਉਹ ਪਲ ਗਏ?
ਮੈਂ ਪਿੱਪਲ ਪਿੱਪਲ
ਪਰ ਤੁਹਾਡੇ ਕਹਿੰਦੇ ਵੀ ਜਿਹੜੇ ਉਹ ਅਵਾਰਾ ਪਸ਼ੂ ਨੇ, ਉਹਨਾਂ ਦਾ ਬੜਾ ਨੁਕਸਾਨ ਕਰਦੇ ਨੇ, ਤੁਸੀਂ ਉਹਨਾਂ ਨਾਲ ਲੜਦੇ ਵੀ ਹੋ, ਤੇ ਸਰਕਾਰ ਨੂੰ ਫਿਰ ਕੀ ਕਹਿਣਾ ਚਾਹੁੰਦੇ ਜਿਹੜੇ ਲੋਕ ਇਹ ਡੰਗਰ ਇੰਨੇ ਜ਼ਿਆਦਾ ਚਾਰਦੇ ਨੇ ਸੜਕਾਂ ਤੇ ਜਾਂ ਦਰਖਤਾਂ ਨੂੰ ਤੋੜਦੇ ਨੇ ਜੀ?
ਪਰ ਜੀ ਕੋਈ ਨਹੀਂ ਇਹ ਗੱਲ ਨੂੰ ਸੁਣ ਰਿਹਾ ਹੈਗਾ, ਕਿਸੇ ਲੋਕਾਂ ਦੇ ਧਿਆਨ ਵਿੱਚ ਨਹੀਂ ਹੈਗਾ। ਬੜਿਆਂ ਨੂੰ ਰਿਪੋਰਟਾਂ ਕਰੀ ਜਾਂਦੇ ਨੇ, ਜੰਗਲਾਤ ਮਹਿਕਮੇ ਨੂੰ ਵੀ ਕਹੀਦਾ, ਪਰ ਕੋਈ ਨਹੀਂ ਸੁਣ ਰਿਹਾ ਹੈਗਾ। ਹਾਂ,
ਕਿੰਨੇ ਕੁ ਦਰਖਤ ਹੁਣ ਤੱਕ ਜਿਹੜੇ ਤੁਹਾਡੇ ਵੱਡੇ ਹੋ ਕੇ ਪਾਲ ਤੇ ਸੜਕਾਂ ਤੇ, ਜਿਵੇਂ ਪਿੱਪਲ, ਬਰੋਟੇ?
ਦੇਖੋ ਜੀ, ਮੇਰੇ ਵੀਹ ਪੱਚੀ ਦਾ ਮੇਰੇ ਪਿੱਪਲ ਹੋ ਗਏ ਬੜੇ ਵੱਡੇ ਵੱਡੇ, ਜਿਹੜੇ ਮੇਰੇ ਲਾਏ ਹੋਏ ਨੇ।
ਠੀਕ ਹੈ ਜੀ,
ਤੇ ਬਾਕੀ ਹੁਣ ਮੈਂ ਦੋ ਸਾਲ ਤੋਂ ਆਹ ਸੁਹਾਂਜਣਾ ਦੇ ਦੇ ਰਸ ਦੇ ਰਿਹਾ, ਬਈ ਜਦ ਫੁੱਟਕ ਦਾ ਹੁੰਦਾ ਲੋਕਾਂ ਨੂੰ ਦੇਈਦਾ, ਉਹ ਲੋਕ ਲਾਉਂਦੇ ਨੇ, ਲਾ ਵੀ ਰਹੇ ਨੇ ਬਹੁਤ ਉਹ।
ਠੀਕ ਹੈ ਜੀ,
ਹਾਂ, ਇਸ
ਸਾ ਸਭ ਜਿਹੜਾ ਗੰਨਾ ਬੀਜਦੇ ਹੋ ਘਰੇ ਆਪਣਾ, ਉਹ ਕਿੰਨਾ ਗੰਨਾ ਲਾਇਆ ਵਾ ਤੁਸੀਂ?
ਹਾਂਜੀ, ਨਹੀਂ, ਮੈਂ ਤਾਂ ਗੰਨਾ ਤਾਂ ਜੀ ਮੈਂ ਘਰ ਵਾਸਤੇ ਬੀਜਦਾ ਹੁੰਦਾ, ਤਕਰੀਬਨ ਸਵਾ ਡੇਢ ਵਿੱਘਾ ਜਗ੍ਹਾ ਹੈ ਉਹ ਸਵਾ ਉਹਦਾ ਤਕਰੀਬਨ ਅੱਠ ਨੌ ਕੁਆਂਟਲ ਗੁੜ ਸ਼ੱਕਰ ਹੋ ਜਾਂਦਾ ਜਿਹੜਾ ਅਸੀਂ ਫਿਰ ਆਪ ਘਰ ਵਰਤਦੇ ਹਾਂ, ਤੇ ਆਪਣੇ ਰਿਸ਼ਤੇਦਾਰ ਵੀ ਲੈ ਜਾਂਦੇ ਨੇ, ਬਾਕੀ ਆਪਣੇ ਮਿੱਤਰ ਦੋਸਤ ਲੈ ਜਾਂਦੇ ਨੇ, ਦੇਂਦਾ ਉਹ।
ਠੀਕ ਹੈ ਜੀ, ਠੀਕ
ਅਹ ਸਾਧ ਸਾਹਿਬ, ਤੁਹਾਡੇ ਘਰੇ ਵੀ ਨਿੰਮ ਦੇ ਬੂਟੇ ਲਾਏ ਨੇ ਤੇ ਖੇਤਾਂ ਦੇ ਵਿੱਚ ਤੁਸੀਂ ਬਹੁਤ ਨਿੰਮ ਦੇ ਬੂਟੇ ਲਾਏ ਨੇ ਜੀ।
ਤੇ ਮੇਰੇ ਘਰ ਜੀ ਦੋ ਨਿੰਮਾਂ ਖੜੀਆਂ ਨੇ, ਜਿਨ੍ਹਾਂ ਦਾ ਲਪੇਟ ਪੰਜ ਪੰਜ ਫੁੱਟ ਹੈ। ਤੇ ਉਹ ਮੈਂ ਆਰਾਮ- ਯਾਨੀ ਠੰਡ ਠੰਡ 'ਚ ਅੰਦਰ ਪੈਣਾ ਨਹੀਂ, ਮੈਂ ਨਿੰਮ ਦੇ ਹੇਠਾਂ ਆਪਣੀ ਮੱਛਾਂ ਲਾ ਕੇ ਉੱਥੇ ਆਰਾਮ ਨਾਲ ਪੈ ਜਾਈਦਾ। ਉਹ ਹੱਥ ਵਾਲਾ ਪੱਖਾ ਰੱਖਿਆ ਹੋਇਆ।
ਠੀਕ ਹੈ ਜੀ,
ਤੇ ਫਿਰ ਹੁਣ ਉਹਦੀਆਂ ਨਮੋਲੀਆਂ ਇਕੱਠੀਆਂ ਕਰ ਰਹੇ ਹਾਂ, ਸਾਡੀਆਂ ਉਹ ਹੋ ਜਾਂਦੇ ਨੇ ਦਸ ਬਾਰਾਂ ਕਿੱਲੋ।
ਠੀਕ ਹੈ ਜੀ।
ਉਹ ਫਿਰ ਅਸੀਂ ਉਹਨਾਂ ਦਾ ਪਾਊਡਰ ਬਣਾ ਕੇ ਸਾਬਣ ਬਣਾ ਲੈਂਦੇ ਹਾਂ, ਆਪ ਨਹਾਉਂਦੇ ਹਾਂ, ਬਾਕੀ ਕੱਪੜੇ ਧੋਂਦੇ ਹਾਂ।
ਨਿੰਮ ਦੇ ਅ, ਨਮੂਲੀਆਂ ਦਾ ਇਕੱਠੇ ਕਰਕੇ ਜੀ, ਨਮੂਲੀਆਂ ਦਾ।
ਹਾਂ, ਨਮੂਨੇ, ਹਾਂ ਹਾਂ।
ਠੀਕ ਹੈ ਜੀ,
ਸਾਧ ਸਾਹਿਬ, ਜੇ ਤੁਸੀਂ ਜਦੋਂ ਖੇਤੀ ਸ਼ੁਰੂ ਕਰੀ ਤੁਹਾਡੀ ਜ਼ਮੀਨ ਬਹੁਤ ਮਾੜੀ ਸੀਗੀ, ਪਰ ਉਹ ਤੁਸੀਂ ਸੁਣਨ 'ਚ ਆਇਆ ਵੀ ਤੁਸੀਂ ਗੱਡੇ ਨਾਲ ਹੀ ਉਹਦੇ 'ਚ ਖਾਦ ਢੋ ਕੇ ਪਾਉਂਦੇ ਹੁੰਦੇ ਸੀ। ਕਿੰਨਾ ਕੁ ਖਾਦ ਢੋ ਲੈਂਦੇ ਸੀ, ਕਿੰਨੀ ਦੇਰ ਬਲਦਾਂ ਨਾਲ ਕੰਮ ਕਰਦੇ ਸੀਗੇ ਜੀ?
ਦੇਖੋ ਜੀ, ਬਲਦਾਂ ਨਾਲ ਅਸੀਂ ਕੰਮ ਕਰਿਆ, ਮੇਰਾ ਖਿਆਲ ਹੈ ਥੋੜ੍ਹੇ ਸਿਰ ਕਰਿਆ, ਤਿੰਨ ਚਾਰ ਸਾਲ ਕਰਿਆ। ਫਿਰ ਜਦ ਤੁਹਾਡੇ ਕੋਲ ਸਾਈ ਦਾ ਟਰੈਕਟਰ ਸੀਗਾ, ਸਾਈ ਟਰੈਕਟਰ ਚਲਾਇਆ।
ਤੇ ਤੁਹਾਨੂੰ ਨਾ ਆਮ ਕਿਸਾਨ ਕਹਿੰਦੇ ਸੀ, ਫੌਜੀ ਸਾਹਿਬ ਤੁਸੀਂ ਬਲਦਾਂ ਨੂੰ ਕੀ ਪਾਉਂਦੇ ਹੋ ਵੀ ਇੰਨਾ ਲਗਾਤਾਰ ਇਹਨਾਂ ਨੂੰ ਚਲਾਉਂਦੇ ਹੋ? ਕਿੰਨੀ ਦੇਰ ਤੱਕ ਤੁਸੀਂ ਉਹ ਲਗਾਤਾਰ ਖਾਦ ਭਰ ਭਰ ਕੇ ਗੱਡਿਆਂ ਦੇ ਵਿੱਚ ਖੇਤਾਂ 'ਚ ਪਾਉਂਦੇ ਸੀ?
ਅਸੀਂ ਜੀ ਲਗਾਤਾਰ ਮੈਂ ਦਸ ਦਸ ਬਾਰਾਂ ਬਾਰਾਂ ਦਿਨ ਗੱਡਾ ਚਲਾਉਂਦਾ ਰਿਹਾ।
ਠੀਕ ਹੈ ਜੀ।
ਉਸ ਟਾਈਮ ਰੇਹ ਬੜਾ ਸਸਤਾ ਹੁੰਦਾ, ਉਹ ਪਿੰਡ 'ਚ ਨਹੀਂ ਕਦਰੇ ਨਹੀਂ ਸੀ, ਰੁਪਈਏ ਡੂਢ ਰੁਪਈਏ ਗੱਡਾ ਹੁੰਦਾ।
ਠੀਕ ਹੈ।
ਸਾਡੇ ਇੱਕ ਨੰਬਰਦਾਰ ਹੁੰਦਾ ਰਸਤੇ 'ਚ, ਉਹ ਮੇਰੇ ਗੱਡੇ ਮੂਹਰੇ ਆ ਖੜਿਆ। ਮੈਂ ਉੱਤਰ ਕੇ ਗਿਆ, ਮੈਂ ਕਿਹਾ ਜੀ ਕੀ ਗੱਲ ਹੈ? ਕਹਿੰਦਾ ਉਹ ਤੂੰ ਕਾਹਦਾ ਫੌਜੀ ਆਇਆ, ਇਹ ਬਲਦਾਂ ਨੂੰ ਮਾਰ ਰਿਹਾ ਤੂੰ, ਕਿੰਨੇ ਦਿਨ ਹੋ ਗਏ ਤੈਨੂੰ ਆਹੀ ਬਲਦ ਦਾ ਲੋੜ ਹੈ। ਮੈਂ ਕਿਹਾ ਨੰਬਰਦਾਰ ਜੀ ਬਲਦਾਂ ਨੂੰ ਕੁਛ ਹੁੰਦਾ, ਮੈਂ ਬੇਸ਼ੱਕ ਹਾਰ ਜਾ। ਕਹਿੰਦਾ ਮੈਨੂੰ ਦੱਸ ਇਹਨੂੰ ਕੀ ਪਾਉਣਾ। ਮੈਂ ਕਿਹਾ ਸੇਰ ਸੇਰ ਮਾਂਹ ਤੜਕੇ ਰਿੱਝਣੇ ਧਰ ਦੇਣੇ ਨੇ, ਸ਼ਾਮ ਨੂੰ ਉਹ ਰਿੱਝੇ ਹੋਏ ਮਾਂਹ ਲਾ ਕੇ ਸੇਰ ਸੇਰ ਗੁੜ ਪਾਉਣਾ ਕਿ ਮੈਂ ਦਾ ਪਾਉਣਾ ਦੁੱਧ। ਉਹ ਕਹਿੰਦਾ ਬਸ ਚਲਿਆ ਚੱਲ, ਕਹਿੰਦਾ ਚਲਾਂ ਚੱਲ, ਕਹਿੰਦਾ ਫਿਰ ਹੈਂ ਉਹ ਹੈ ਜੀ।
ਖੁਰਾਕਾਂ ਪਾਉਂਦੇ ਸੀ ਜੀ ਫਿਰ? ਖ- ਖੁਰਾਕ ਚੰਗੀ ਦਿੰਦੇ ਸੀਗੇ ਬਲਦਾਂ ਨੂੰ ਵੀ ਜੀ।
ਹਾਂ, ਖੁਰਾਕ ਉਹ ਹਾਂ,
ਸਰ ਸਾਹਿਬ, ਤੁਸੀਂ ਦੁੱਧ ਪੀਣ ਲਈ ਕਿਹੜੀ ਨਸਲ ਦੀਆਂ ਗਊਆਂ ਰੱਖੀਆਂ ਨੇ?
ਮੈਂ ਸ਼ਾਹੀ ਨਸਲ ਦੇ ਮੈਂ ਰੱਖੀਆਂ ਨੇ।
ਸ਼ਾਹੀ ਵਾਲਾ
ਮੈਨੂੰ ਹੋ ਗਏ ਜੀ ਕੋਈ ਤੇਰਾਂ ਚੌਦਾਂ ਸਾਲ ਹੋ ਗਏ ਮੈਂ ਸ਼ਾਹੀ ਅੱਗੋਂ ਮੈਂ ਰੱਖੀਆਂ ਹੋਈਆਂ ਨੇ, ਜਾਂ ਇੱਕ ਦੋ ਮੈਸਾਂ ਵੀ ਹੈਗੀਆਂ।
ਠੀਕ।
ਗਰਮੀ ਕਿੰਨੀ ਕੁ ਪੈਂਦੀ ਨੇ ਜੀ? ਜਿਵੇਂ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਬਲੈਤੀ ਗਾਇਆਂ ਨੇ ਨਾ ਐਚ ਐਫ, ਬਹੁਤ ਉਹਨਾਂ ਦੇ ਜੀਭਾਂ ਬਾਹਰ ਨਿਕਲਦੀਆਂ ਨੇ।
ਨਹੀਂ ਜੀ, ਉਹਦਾ ਉਹਦਾ ਸਾਨੂੰ ਨਾ ਕਿਹੜੇ ਅਮਰੀਕਾ ਨੇ ਦੇ ਦਿੱਤੀ ਐਚ ਐਫ ਬਣਾ ਕੇ, ਐਚ ਐਫ ਕਹਿ ਕੇ, ਉਹ ਚੰਗੇ ਨਹੀਂ ਹੈਗੇ।
ਹਾਂਜੀ ਹਾਂਜੀ।
ਹਾਂ, ਜਿਸ ਤਰ੍ਹਾਂ ਹੁਣ ਆਪਣਾ ਗੁੱਲੀ ਡੰਡਾ ਨਹੀਂ ਹੈਗਾ, ਗੁੱਲੀ ਡੰਡਾ, ਇਹ ਵੀ ਸਾਨੂੰ ਮੈਕਸੀਕੋ ਨੇ ਭੇਜਿਆ, ਜਿਹੜੀ ਅਮਰੀਕਾ ਦੀ ਸਟੇਟ ਸੀ ਨਾ ਮੈਕਸੀਕੋ, ਮੈਕਸੀਕੋ ਕਣਕ 'ਤੇ ਆਇਆ ਸੀਗਾ, ਉਹ ਉਹਨਾਂ ਨੇ ਭੇਜਿਆ ਸੀ ਇਹ ਆਪਣੇ।
ਹਾਂਜੀ, ਗੁੱਲੀ ਡੰਡਾ, ਹਾਂਜੀ ਹਾਂ। ਹਾਂਜੀ, ਉਹਨਾਂ ਨੇ ਭੇਜ
ਸਰ ਸਾਹਿਬ, ਤੁਸੀਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਟਰੈਕਟਰ ਬਹੁਤ ਪੁਰਾਣਾ ਮੈਸੀ ਕਿੱਥੋਂ ਲੈ ਕੇ ਆਏ ਸੀ? ਪਹਿਲੇ ਸਾਲ ਲੈ ਕੇ ਆਏ ਸੀ ਜਦੋਂ ਤੁਸੀਂ ਟਰੈਕਟਰ ਕਿੱਥੋਂ ਲਿਆ ਸੀ ਟਰੈਕਟਰ?
ਮੈਂ ਲੈ ਕੇ ਆਇਆ ਸੀ ਯੂਪੀ ਚੋਂ ਲੈ ਕੇ ਆਇਆ ਸੀ ਮੈਂ, ਕਿਹੜਾ ਸਟੇਟ ਕਿਹੜੀ ਸੀ, ਮੁਜ਼ੱਫਰਨਗਰ ਤੋਂ, ਸਾਢੇ ਪੰਦਰਾਂ ਹਜ਼ਾਰ ਨੂੰ ਉਸ ਟਾਈਮ।
ਮੁਜ਼ੱਫਰਨਗਰ ਤੋਂ।
ਹਾਂ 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 ਮੈਂ ਲੈਣ ਗਿਆ ਸੀ ਟਰੈਕਟਰ ਮਦਰਾਸ, ਜਿੱਥੇ ਮੈਸੀ ਬਣਦਾ, ਅਤੇ ਆਪਣੇ ਇੱਥੇ ਮਲੋਹ ਉਹ ਬੈਂਕ ਖੁੱਲ੍ਹੀ ਸੀ, ਸਟੇਟ ਬੈਂਕ।
ਹਾਂਜੀ ਹਾਂ। ਠੀਕ ਹੈ ਜੀ।
ਇਹਦਾ ਮੈਨੇਜਰ ਮੇਰੇ ਕੋਲ ਘਰੇ ਆਇਆ।
ਠੀਕ ਹੈ।
ਮੈਂ ਕਿਹਾ ਜੀ ਆਓ, ਕਿਵੇਂ ਆਉਣੇ ਹੋਏ, ਕਿਵੇਂ ਚਾਹ ਪਾਣੀ ਪਿਆ ਮੈਂ ਉਹਨੂੰ। ਕਹਿੰਦਾ ਮੈਨੂੰ ਪਤਾ ਤੁਸੀਂ ਜੀਰੀ ਬੀਜਦੇ ਹੋ, ਲਾਉਂਦੇ ਹੋ, ਕੋਈ ਸਾਡੀ ਬੈਂਕ ਪੈਸੇ ਜਮ੍ਹਾਂ ਕਰਾਓ।
ਹਾਂਜੀ। ਠੀਕ
ਮੈਂ ਕੋਈ ਨਾ ਜਾਂ ਹੋਊ ਫਿਰ ਕਰਾਵਾਂਗੇ। ਚਲੋ ਉਦੋਂ ਫਿਰ ਥੋੜ੍ਹੀ ਦੇਰ ਬਾਅਦ, ਦੋ ਕੁ ਸਾਲ ਬਾਅਦ, ਦੋ ਕੁ ਮਹੀਨੇ ਬਾਅਦ ਇਹ ਖਿਆਲ ਆ ਵੀ ਆਪਾਂ ਟਰੈਕਟਰ ਲੈ ਕੇ ਆਓ ਮੈਸੀ ਵੀ ਲਿਆਉਣਾ ਫਿਰ ਆਪਾਂ ਨਵਾਂ ਮਦਰਾਸ ਤੋਂ।
ਠੀਕ ਹੈ। ਠੀਕ ਹੈ।
ਤਾਂ ਫਿਰ ਮੈਂ ਇਹਨਾਂ ਕੋਲ ਡਰਾਫਟ ਕਰਾਉਣ ਆਇਆ ਸੀ, ਮੈਂ ਡਰਾਫਟ ਕਰਕੇ ਲੈ ਗਿਆ ਸੀਗਾ।
ਠੀਕ ਹੈ। ਠੀਕ ਹੈ ਜੀ।
ਚਲੋ ਫਿਰ ਮੈਂ ਮਦਰਾਸ ਚਲਿਆ ਗਿਆ ਕਾਰਖਾਨੇ ਤੋਂ ਅੰਗਰੇਜ਼ ਕੋਲੇ। ਉੱਥੋਂ ਜੀ ਉਹਨੇ ਸਾਨੂੰ ਬੰਦ ਟਰੈਕਟਰ ਨਾ ਦਿੱਤਾ।
ਅੱਛਾ ਜੀ।
ਕਹਿੰਦੇ ਤੁਹਾਨੂੰ ਪੰਜਾਬ 'ਚੋਂ ਟਰੈਕਟਰ, ਮੈਂ ਸਾਨੂੰ ਸੂਬਿਆਂ ਵੱਲੋਂ ਕੋਟਾ ਦਾ ਹੈ।
ਅੱਛਾ ਜੀ।
ਹਾਂ, ਤੇ ਫਿਰ ਮੈਂ ਆਉਂਦਾ ਰਸਤੇ 'ਚੋਂ ਉੱਥੋਂ ਯੂਪੀ 'ਚੋਂ ਫਿਰ ਉਹ ਟਰੈਕਟਰ ਲੈ ਕੇ ਆਇਆ ਸੀ।
ਠੀਕ।
ਹਾਂ, ਤੇ ਚਲੋ ਜੀ ਫਿਰ ਜਦ ਤੋਂ ਬਾਅਦ ਅਸੀਂ ਉੱਨੀ ਸੌ ਛਿਹੱਤਰ ਵਿੱਚ ਛੱਤੀ ਸੌ ਫੋਰਡ ਲੈ ਲਿਆ ਸੀ ਨਵਾਂ।
ਇਹ ਛਿਹੱਤਰ ਚ ਨਵਾਂ ਆਇਆ ਸੀਗਾ ਛੱਤੀ ਸੌ ਫੋਰਡ? ਪਹਿਲਾਂ ਵੀ ਆ ਗਿਆ ਸੀ ਇਹ?
ਇਹ ਥੋ- ਇੱਕ ਸਾਲ ਪਹਿਲਾਂ ਆਇਆ ਸੀ ਇਹ।
ਅੱਛਾ, ਪਚੱਤਰ ਚ ਆ ਗਿਆ ਸੀਗਾ ਜੀ।
ਹਾਂ, ਪਝੱਤਰ 'ਚ ਆ ਗਿਆ ਸੀ।
ਠੀਕ ਆ ਜੀ।
ਹਾਂ, ਤੇ ਉਹਦੇ ਬਾਅਦ ਫਿਰ ਅਸੀਂ ਪਚਾਸੀ ਭਰਾ ਅਲੱਗ ਅਲੱਗ ਹੋਏ।
ਪਚਾਸੀ ਚ ਜੀ?
ਹਾਂ, ਤੇ ਉਹ ਦੂਏ ਭਰਾਵਾਂ ਨੂੰ ਆ ਗਿਆ, ਤੇ ਮੈਂ ਫਿਰ ਇਹ ਸਾਡੇ ਲਵੇ ਪਿੰਡ ਬੜੈਚ ਹੈ, ਬੜੈਚਾਂ ਤੋਂ ਲਿਆਂਦਾ ਸੀ ਫਿਰ ਮੈਂ ਇਹ ਤਿੰਨ ਹਜ਼ਾਰ ਫੋਰਡ,
ਠੀਕ ਠੀਕ ਆ ਜੀ। ਠੀਕ ਆ ਜੀ।
ਤਿੰਨ ਫੋਰਡ ਦਾ ਸੰਤਾਲੀ।
ਸੰਤ ਸਾਹਿਬ, ਜਦੋਂ ਤੁਹਾਡਾ ਪਰਿਵਾਰ ਅਲੱਗ ਹੋ ਗਿਆ ਸੀ, ਤੁਹਾਡੀ ਸਿਹਤ ਦੇ ਉੱਤੇ ਬਹੁਤ ਮਾੜਾ ਅਸਰ ਹੋ ਗਿਆ ਸੀ, ਤੁਸੀਂ ਬਹੁਤ ਫਰਾਗ ਦੇ ਵਿੱਚ ਆ ਗਏ ਸੀ।
ਮੈਂ ਜੀ ਉਸ ਟਾਈਮ ਛੇ ਮਹੀਨੇ ਪਿਆ ਰਿਹਾ ਮੰਜੇ ਤੇ।
ਠੀਕ
ਮਨ ਦੇ ਉੱਤੇ ਮੈਂ ਬਹੁਤ ਭੈੜਾ ਅਸਰ ਹੋਇਆ ਵੀ ਮੈਂ ਤਾਂ ਆਪਣੀ ਨੌਕਰੀ ਪਰਿਵਾਰ ਵਾਸਤੇ ਛੱਡ ਕੇ ਆਇਆ, ਇਹ ਲਹਿਦਾ ਹੋ ਗਏ ਨੇ। ਆਪਣੇ ਸ਼ੁਕਲਾ ਡਾਕਟਰ ਆਪਣੇ ਅਮਲੋਹ ਵਿੱਚ ਨੇ ਹੁਣ।
ਠੀਕ ਹੈ ਜੀ।
ਉਹ ਪਰਿਵਾਰ ਬਹੁਤ ਵਧੀਆ ਪਰਿਵਾਰ ਸੀ, ਉੱਥੇ ਪਿੰਡ ਕੇ ਚਾਰ ਪੰਜ ਭਰਾ ਸੀਗੇ ਔਰ ਉਹਦੀ ਜਿਹੜੀ ਮਾਤਾ ਜੀ ਸੀ ਬਹੁਤ ਵਧੀਆ ਹੋ ਸੀਗੀ। ਤੇ ਉਹਨੂੰ ਪਤਾ ਲੱਗਿਆ, ਉਹ ਜੀ ਮੇਰੇ ਕੋਲ ਆ ਜਾ ਕਰੇ, ਬੈਠੇ ਤੇ ਗੱਲਾਂ ਬਾਤਾਂ ਸੁਣਾਇਆ ਕਰੇ, ਮੈਨੂੰ ਫੜ ਕੇ ਆਪਣੇ ਘਰ ਲੈ ਜਾ ਕਰੇ, ਜਾਂ ਘਰ ਜੇ ਦਰਵਾਜ਼ਾ ਵੜਨਾ ਨਹੀਂ, ਪਹਿਲੇ ਆਪਣੀ ਨੂੰਹ ਨੂੰ ਹਾਕ ਮਾਰਿਆ ਕਰੇ।
ਠੀਕ ਹੈ ਜੀ।
ਉਹਦਾ ਨਾਮ ਚ- ਚਰਨੋਂ ਸੀਗਾ। ਚਰਨੋਂ ਚਾਹ ਬਣਾਓ, ਚਰਨੋਂ ਚਾਹ ਬਣੀ, ਚਾਹ ਬਣਾ ਕੇ ਪਿਆਉਣੀ, ਮੈਨੂੰ ਘੰਟਾ ਘੰਟਾ ਰੱਖਣਾ, ਚਲਾ ਜਾਣਾ। ਫਿਰ ਐਵੇਂ ਹੌਲੀ ਹੌਲੀ ਹੁੰਦੇ ਹੁੰਦੇ ਛੇ ਸੱਤ ਮਹੀਨੇ ਬਾਅਦ ਮਨ ਥੋੜ੍ਹਾ ਠੀਕ ਹੋ ਗਿਆ। ਚਲੋ ਠੀਕ ਹੈ,
ਚੰਗਾ ਬਾਪੂ ਜੀ,
ਹਾਂਜੀ, ਚੱਲਿਓ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਚੰਗੀਆਂ ਗੱਲਾਂ ਦੱਸੀਆਂ ਨੇ ਜੀ।
ਨਾ ਜੀ, ਧੰਨ ਧੰਨਵਾਦ ਤੁਹਾਡਾ।